ਆਪਰੇਸ਼ਨ ਬਲੂ ਸਟਾਰ ਦੇ ਵਿੱਚ ਬੜੇ ਸਾਰੇ ਨਾਮ ਲਏ ਜਾਂਦੇ ਨੇ, ਪਰ ਜਿਨ੍ਹਾਂ ਦਾ ਨਾਮ, ਜਿਨ੍ਹਾਂ ਦਾ ਜ਼ਿਕਰ ਤੁਹਾਡੇ ਨਾਲ ਮੈਂ ਅੱਜ ਕਰਨ ਲੱਗਾ, ਇਹ ਗੱਲ ਤੁਸੀਂ ਪਹਿਲੀ ਵਾਰ ਸੁਣੋਗੇ। ਜਿਸ ਵੇਲੇ ਆਪਰੇਸ਼ਨ ਬਲੂ ਸਟਾਰ ਹੋਇਆ, ਉੱਚੀਆਂ ਉੱਚੀਆਂ ਬਿਲਡਿੰਗਾਂ ਦੇ ਉੱਤੇ ਮੋਰਚੇ ਬਣੇ, ਪਾਣੀ ਦੀ ਟੰਕੀ ਦੇ ਉੱਤੇ ਮੋਰਚਾ ਬਣਿਆ, ਜਿਹੜਾ ਉਸ ਵੇਲੇ ਰਾਮਗੜੀਆ ਬੁੰਗਾ ਸੀ ਉਹਦੇ ਉੱਤੇ ਮੋਰਚਾ ਬਣਿਆ। ਸਾਨੂੰ ਇਹ ਸੋਚਣਾ ਪਏਗਾ ਕਿ ਇੰਨੇ ਉੱਚੇ ਮੋਰਚੇ ਬਣੇ ਕਿੱਦਾਂ। ਇਹਦੇ ਵਿੱਚ ਯੋਗਦਾਨ ਸੀ ਕਾਰ ਸੇਵਾ ਵਾਲੇ ਵੀਰਾਂ ਦਾ। ਪੈਂਤੀ ਕਾਰ ਸੇਵਾ ਦੇ ਵੀਰ, ਜਿਨ੍ਹਾਂ ਦੇ ਉਸ ਵੇਲੇ ਜਥੇਦਾਰ ਸਨ ਦਲਬੀਰ ਸਿੰਘ ਪਹਿਲਵਾਨ। ਜਿਸ ਵੇਲੇ ਸੰਤ ਜਰਨੈਲ ਸਿੰਘ ਖਾਲਸਾ ਹਜੂਰ ਸਾਹਿਬ ਪਹੁੰਚੇ, ਉਹਨਾਂ ਨੇ ਕਿਹਾ ਇੰਨੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਤੁਸੀਂ ਬਣਾ ਰਹੇ ਹੋ, ਉਹਨਾਂ ਦੀ ਰਾਖੀ ਕੌਣ ਕਰੇਗਾ? ਤਾਂ ਉਸ ਵੇਲੇ ਦਲਬੀਰ ਸਿੰਘ ਪਹਿਲਵਾਨ ਨੇ ਇਹ ਕਿਹਾ ਸੀ ਕਿ ਜੇ ਲੋੜ ਪਵੇਗੀ ਤਾਂ ਇਹ ਜਿਹੜੇ ਹੱਥ ਨੇ ਨਾ, ਇਹ ਸ਼ਸਤਰ ਵੀ ਚੁੱਕਣਗੇ, ਸੰਭਾਲਣਗੇ ਵੀ। ਔਰ ਇਹਨਾਂ ਪੈਂਤੀ ਸਿੰਘਾਂ ਦੇ ਵਿੱਚ ਤੀਹ ਸਿੰਘ ਜਿਹੜੇ ਸਨ ਉਹ ਹਜੂਰ ਸਾਹਿਬ ਬਾਬਾ ਸ਼ੀਸ਼ਾ ਜੀ ਜਿਹੜੇ ਸਨ, ਬਾਬਾ ਸ਼ੀਸ਼ਾ ਸਿੰਘ ਜੀ ਕਾਰ ਸੇਵਾ ਵਾਲੇ, ਜਿਹੜੇ ਤਿੰਨ ਸਿੰਘ ਸਨ ਉਹ ਬਾਬਾ ਉੱਤਮ ਸਿੰਘ ਜੀ ਗਵਾਲੀਅਰ ਵਾਲਿਆਂ ਦੇ, ਔਰ ਦੋ ਸਿੰਘ ਜਿਹੜੇ ਸਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਦੇ ਸਨ, ਜਿਨ੍ਹਾਂ ਨੇ ਇਸ ਬਲੂ ਸਟਾਰ ਆਪਰੇਸ਼ਨ ਦੌਰਾਨ ਭਾਰਤੀ ਫੌਜ ਦੇ ਨਾਲ ਮੁਕਾਬਲਾ ਕਰਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਸਤਿਕਾਰ ਦੇ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਨ।